ਮਸਲਾ ਭਾਈ ਸਾਹਿਬ ਪਤਾ ਕੀ ਹੈ ਵੀ ਸ਼ਰਾਫਤ ਦਾ ਜਮਾਨਾ ਖਤਮ ਹੋ ਗਿਆ ਹੁਣ ਤਾਂ ਐਂ ਲੱਗਦਾ ਵੀ ਆਪਾਂ ਨੂੰ ਅਸੀਂ ਪੰਜਾਬ ਚ ਨਹੀਂ ਰਹੇ ਦੇ ਬਿਹਾਰ ਚ ਰਹ ਰਹੇ ਆਂ ਔਰ ਜੇ ਇਸ ਤਰ੍ਹਾਂ ਹੀ ਚੱਲੂਗਾ ਤਾਂ شریف ਲੋਗ ਅਸੀਂ ਰਹਿ ਨਹੀਂ ਸਕਦੇ ਸੂਬਾ ਬੇਟੇ ਕੋਲੇ ਅਸੀਂ 11 ਵਜੇ ਦੇ ਲਗਭਗ ਦੁਕਾਨ ਖੋਲਦੇ ਆਂ ਉਹਦੇ ਕੋਲੇ ਇੱਕ ਲੜਕਾ ਆ ਕੇ ਕਹਿੰਦਾ ਬਈ ਤੁਸੀਂ ਸਾਡੇ ਇਥੋਂ ਕੁੱਤੇ ਚੱਕੇ ਆ ਉਹ ਕਹਿੰਦਾ ਸਾਡਾ ਕੁੱਤਿਆਂ ਨਾਲ ਕੀ ਮਤਲਬ ਹੈ ਕਹਿੰਦਾ ਕੰਮੀ ਨਹੀਂ ਫਿਰ ਮੈਂ ਤੁਹਾਨੂੰ ਸਮਝੂਗਾ ਉਹਦੇ ਨਾਲ ਗਾਲਾਂ ਗੂਲਾਂ ਕੱਢ ਕੇ ਚਲਾ ਗਿਆ ਉਦੋਂ ਮੇਰੇ ਕੋਲ ਫੋਨ ਆਇਆ ਮੈਂ ਕਿਹਾ ਯਾਰ ਕੋਈ ਪੂਜੀ ਨਸ਼ੇੜੀ ਹੋਊਗਾ ਚਲ ਆਪਾਂ ਕਾਨੂੰਨ ਪੁਲਿਸ ਵਾਲਸ ਨੂੰ ਕਹਿਣਾ ਅੱਧੇ ਘੰਟੇ ਬਾਅਦ ਰੌਮਡ 15 20 ਮਲੰਗ ਆਇਆ ਉਹਨੂੰ ਪੂਰਾ ਬੇਰਹਿਮੀ ਨਾਲ ਕੁੱਟਿਆ ਉਹਨਾਂ ਨੇ ਰੱਜ ਕੇ ਇੱਤਾਂ ਨਾਲ ਬੈਂਚ ਚੱਕ ਕੇ ਉਥੇ ਬੈਂਚ ਮਾਰੇ ਆ ਰੋਲ ਉਹਨਾਂ ਕੋਲੇ ਸੀ ਜਿੰਨਾ ਕੋ ਕੁੱਟ ਸਕਦੇ ਸੀ ਉਹਨਾਂ ਕੁੱਟਿਆ ਪਹਿਲਾਂ ਦੁਕਾਨ ਚ ਅੰਦਰ ਕੁੱਟਿਆ ਫਿਰ ਬਾਹਰ ਚੱਕ ਲਿਆ ਬਾਹਰ ਲੈ ਕੇ ਕੁੱਟਿਆ ਬੋਰੇ ਦਾ ਹਾਰਟ 20% ਕੰਮ ਕਰਦਾ ਆਲਰੇਡੀ ਹਾਰਟ ਪੇਜੰਦਾ ਮਤਲਬ ਇੰਨੀ ਜਿਆਦਾ ਬਦਮਾਸ਼ੀ ਹੋ ਗਈ ਹੈ ਸ਼ਹਿਰ ਚ ਜਿੰਨੇ ਜਿਹੜੇ ਸ਼ਰਾਰਤੀ ਤੱਤ ਉਹਨਾਂ ਨੂੰ ਪੁਲਿਸ ਦਾ ਖੋਖ ਖੋਫ ਨਹੀਂ ਆ ਕੋਈ ਔਰ شریف ਲੋਕ ਅਸੀਂ ਡਰਦੇ ਆਂ ਐਸਾ ਟਾਈਮ ਆ ਗਿਆ ਪੰਜਾਬ ਚ ਕੀ ਮੰਗ ਕਰਦੇ ਮੰਗਾ ਸੀਦਾ ਕਰਦੇ ਆ ਜੀ ਸਜ਼ਾ ਮਿਲੇ ਇਹਨਾਂ ਨੂੰ ਤਾਂ ਕਿ ਜਿਹੜਾ ਹੋਰ ਲੋਕ ਇਹੋ ਜਿਹੇ ਕ੍ਰਾਈਮਨਲ ਬੰਦੇ ਆ ਉਹਨਾਂ ਨੂੰ ਲੈਸਨ ਮਿਲੇ ਇਸ ਤੋਂ ਜੇ ਇਸ ਤਰ੍ਹਾਂ ਹੀ ਇਹ ਲੋਕ ਇਸ ਤਰ੍ਹਾਂ ਸ਼ਰੀਫ ਬੰਦਿਆਂ ਦੇ ਹਕਮਨ ਕਰਨਗੇ ਤਾਂ ਕਿਵੇਂ ਅਸੀਂ ਲੋਕ ਗੁਜ਼ਾਰਾ ਕਰਾਂਗੇ ਪੰਜਾਬ ਚ ਰਹਿ ਕੇ ਦੱਸੋ ਮਸਲਾ ਕੋਈ ਨਹੀਂ ਸੀਗਾ 20 25 ਬੰਦੇ ਅਣਪਛਾਤੇ ਦੁਕਾਨ 'ਚ ਕੁੱਦਮ ਹਮਲਾ ਕਰ ਦਿੰਦੇ ਆ ਕੇ ਮਤਲਬ ਜੋ ਉਹਨਾਂ ਦੇ ਹੱਥ ਵਿੱਚ ਆਇਆ ਕੋਈ ਡੰਡਾ ਆਇਆ ਕੋਈ ਸੋਟੀ ਆਈ ਕੋਈ ਬੈਂਚ ਆਇਆ ਚੱਕ ਚੱਕ ਕੇ ਮਾਰਿਆ ਪਹਿਲਾਂ ਉਹਨਾਂ ਨੂੰ ਅੰਦਰੋਂ ਕੁੱਟਿਆ ਫਿਰ ਬਾਹਰ ਦੇ ਇਸ ਕੇ ਲਿਆ ਫਿਰ ਉਹਨਾਂ ਨੂੰ ਕੁੱਟਿਆ ਬਾਹਰ ਲੈ ਕੇ ਕੁੱਟਿਆ ਉਹਨੂੰ ਗੱਲ ਕੁਝ ਵੀ ਨਹੀਂ ਸੀਗੀ ਬੁਰਾ ਹਾਲ ਆ ਜੀ ਸ਼ਹਿਰ ਦਾ ਜਿਹੜੇ ਬਦਮਾਸ਼ ਆ ਖੁੱਲੇ ਫਿਰਦੇ ਆ ਤੇ ਲੋਕਾਂ ਨੂੰ ਧਮਕੀਆਂ ਦਿੰਦੇ ਫਿਰਦੇ ਕੁੱਟਮਾਰ ਕਰਦੇ ਫਿਰਦੇ ਆ ਕੋਈ ਨਕੇਲ ਨਹੀਂ ਪਾ ਰਿਹਾਗਾ ਸਾਰੇ ਸ਼ਹਿਰ ਦਾ ਬੁਰਾ ਹਾਲ ਕੀਤਾ ਪਿਆ ਜੀ ਕੀ ਮੰਗ ਕਰ ਮੰਗਤੇ ਆ ਵੀ ਪ੍ਰਸ਼ਾਸਨ ਨੂੰ ਇਹ ਮੰਗਾ ਵੀ ਜਿਹੜੇ ਸ਼ਰੀਪ ਬੰਦੇ ਆ ਕੰਮ ਕਾਜ ਵਾਲੇ ਬੰਦੇ ਆ ਇਹਨਾਂ ਬੰਦੇ ਉਹ ਜਿਹੜੇ ਬੰਦੇ ਆ ਉਹਨਾਂ ਨੂੰ ਸਕਿਉਰਿਟੀ ਦਿੱਤੀ ਜਾਵੇ ਉਹਨਾਂ ਦੇ ਜਿਹੜੇ ਜਿਹੜੇ ਬਦਮਾਸ਼ ਬੰਦੇ ਆ ਗੁੰਡਾ ਅਨਸਾਰਾ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਅੰਦਰ ਕੀਤਾ ਜਾਵੇ ਪਤਾ ਲੱਗਿਆ ਸੀ ਕਿਸੇ ਨੇ ਮਾਰ ਦੇਂਦੀ ਨਹੀਂ ਤੇ ਨਾਲ ਹਮਲਾ ਕੀਤਾ ਬੰਦੇ ਨੇ ਤੇ ਉਹਦੇ ਤੇ ਜਿਹੜਾ ਹੈਗਾ ਸੀ ਜਿਹੜਾ ਮੌਕੇ ਤੇ ਪੁਲਿਸ ਗਈ ਸੀ ਤੇ ਸਾਰੇ ਜਿਹੜੇ ਦੋਸ਼ੀ ਉਹਨਾਂ ਲੱਭ ਰਹੇ ਆ ਜਿੱਦਾਂ ਹੀ ਸਟੇਟਮੈਂਟ ਹੁੰਦੀ ਆ ਉਹ ਸੱਟਾਂ ਵਗੈਰਾ ਵੀ ਲੱਗੀਆਂ ਬੰਦਿਆਂ ਤੇ ਉਸ ਵਕਤ ਜਿਹੜੀ ਕਾਰਵਾਈ ਕਰਕੇ ਰੈਲੇਵੈਂਟ ਧਾਰਾ ਦੇ ਤਹਿਤ ਜਿਹੜੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੀ ਕੋਈ ਪਤਾ ਲੱਗਿਆ ਸਰ ਵੀ ਕੀ ਮਸਲਾ ਕੀ ਕਾਹਦੇ ਰਸਤੇ ਇਹ ਬਿਦਾਇ ਇਸ ਦੀ ਉੱਥੇ ਕੋਈ ਜੋ ਆਪਣੇ ਆਵਾਰਾ ਡੌਗ ਹੁੰਦੇ ਆ ਉਹਨੂੰ ਕੋਈ ਦੁੱਧ ਵਗੈਰਾ ਪਾਉਂਦਾ ਸੀ ਬੰਦਾ ਉਹ ਬਾਅਦ ਚ ਕਿਤੇ ਉਹ ਕਿਤੇ ਸਾਈਡ ਤੇ ਹੋ ਗਿਆ ਉਹ ਉਹਨਾਂ ਨੂੰ ਸ਼ੱਕ ਲੱਗਿਆ ਵੀ ਕਿਤੇ ਇਹਨਾਂ ਨੇ ਕੀਤਾ ਜੀ ਜਿਹੜੀਆਂ ਪ੍ਰਾਇਮਰੀ ਤਾਂ ਇਹੀ ਗੱਲਬਾਤ ਪਤਾ ਲੱਗੀ ਆ ਬਾਕੀ ਡਿਟੇਲ ਦੇ ਵਿੱਚ ਹੁਣ ਅੱਗੇ ਪਤਾ ਲੱਗੂ ਤਫ਼ਤੀਸ਼ 'ਚ